ਪੰਜਾਬ ਦੀ 20 ਸਾਲਾ ਕੁੜੀ ਫਸ ਗਈ ਹੈ ਮਸਕਟ ਦੇ ਵਿੱਚ। ਮੋਟੀ ਤਨਖਾਹ ਦਾ ਲਾਰਾ ਲਾ ਕੇ ਕੁੜੀ ਨੂੰ ਕਰ ਦਿੱਤਾ ਹੈ ਕਮਰੇ ਦੇ ਵਿੱਚ ਬੰਦ। ਨਾ ਤਾਂ ਰੋਟੀ ਖਾਣ ਨੂੰ ਦਿੰਦੇ ਨੇ ਤੇ ਨਾ ਹੀ ਚੰਗਾ ਵਤੀਰਾ ਕਰਦੇ ਨੇ। ਕੁੜੀ ਨੇ ਵੀਡੀਓ ਵੀ ਆਪਣੇ ਮਾਪਿਆਂ ਨੂੰ ਭੇਜੀ ਹੈ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਹਾਲ ਹੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਪੰਜਾਬ ਦੀ ਇੱਕ 20 ਸਾਲਾਂ ਕੁੜੀ ਮਸਕਟ ਦੇ ਵਿੱਚ ਫਸੀ ਹੋਈ ਹੈ। ਮਾਪੇ ਹੁਣ ਉਡੀਕ ਰਹੇ ਨੇ ਆਪਣੀ ਧੀ ਨੂੰ ਅਤੇ ਸਮਾਜ ਸੇਵੀ ਲੋਕਾਂ ਦੇ ਕੋਲੋਂ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੀ ਧੀ ਨੂੰ ਵਾਪਸ ਪੰਜਾਬ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿੱਤਾ ਜਾਵੇ ਤੇ ਟਰੈਵਲ ਏਜੰਟ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ। ਦਰਅਸਲ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਅਲਕਾ ਨਾਂ ਦੀ ਮਹਿਲਾ ਟਰੈਵਲ ਏਜੰਟ ਦੇ ਵੱਲੋਂ ਉਹਨਾਂ ਦੇ ਕੋਲੋਂ 1,80,000 ਰੁਪਏ ਲਏ ਗਏ ਅਤੇ ਮੋਟੀ ਤਨਖਾਹ ਦਾ ਲਾਰਾ ਲਾ ਕੇ ਸਾਡੀ ਕੁੜੀ ਨੂੰ ਉੱਥੇ ਲਿਜਾਇਆ ਗਿਆ, ਪਰ ਉੱਥੇ ਜਾ ਕੇ ਉਸ ਦੇ ਨਾਲ ਚੰਗਾ ਵਤੀਰਾ ਨਹੀਂ ਕੀਤਾ ਜਾ ਰਿਹਾ, ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਹੈ। ਕੁੜੀ ਦੇ ਪਿਤਾ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਮੇਰੀ ਕੁੜੀ ਨੂੰ ਕਈ ਦਿਨ ਹੋ ਗਏ ਨੇ, ਉਹ ਕਮਰੇ ਦੇ ਵਿੱਚ ਬੰਦ ਹੈ, ਨਾ ਤਾਂ ਉਸ ਨੂੰ ਠੀਕ ਤਰ੍ਹਾਂ ਰੋਟੀ ਦਿੱਤੀ ਜਾ ਰਹੀ ਹੈ। ਉਸਨੇ ਵੀਡੀਓਜ਼ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ।
ਮੇਰਾ ਨਾਮ ਰਛਪਾਲ ਮਸੀਹ ਆ, ਮੈਂ ਪਿੰਡ ਕੁੱਚੇ ਪੀਰ ਦਾ ਰਹਿਣ ਵਾਲਾ ਵਾਂ। ਜਿਹੜੀ ਲੜਕੀ ਨੇ ਠੱਗੀ ਮਾਰੀ ਆ, ਉਹਦਾ ਨਾਮ ਮਲਕਾ ਵਾ ਤੇ ਘਰ ਦੇ ਦਾ ਨਾਮ ਮੀਕਾ ਜੀ।
ਕੀ ਗੱਲਬਾਤ ਕੀਤੀ ਉਹਨਾਂ ਤੁਹਾਡੀ ਬੇਟੀ ਨਾਲ?
ਉਹਨਾਂ ਸਾਡੀ ਬੇਟੀ ਨੂੰ ਇਦਾਂ ਮਤਲਬ ਧੋਖੇ ਦੇ ਵਿੱਚ ਲੈਣ ਦਾ ਵੀ ਮਤਲਬ ਉਹਨਾਂ ਕਿਹਾ ਵੀ ਅਸੀਂ ਵਧੀਆ ਕਾਰੋਬਾਰ ਤੇ ਲਵਾਵਾਂਗੇ, ਹਾਂਜੀ, ਵਧੀਆ ਕਾਰੋਬਾਰ ਤੇ ਲਵਾਵਾਂਗੇ। ਮੁੜ ਕੇ ਉਹਨਾਂ ਉੱਥੇ ਖੜ ਕੇ ਤੇ ਕੋਈ ਓਮਾਨ ਦੇ ਵਿੱਚ ਖੜ ਕੇ ਤੇ ਉਹਨਾਂ ਕੋਈ ਕਾਰੋਬਾਰ ਨਹੀਂ ਦਵਾਇਆ।
ਕਿੱਥੇ ਖੜੇ?
ਹਾਂਜੀ, ਤੇ ਉਹ ਮੁੜ ਕੇ ਬੇਟੀ ਜਿਹੜੀ ਸਾਡੀ ਅੰਦਰ ਬੰਦ ਕੀਤੀ ਆ ਤੇ ਮੁੜ ਕੇ ਹੁਣ ਆਉਣ ਦੇ ਫੇਰ ਵਾਪਸ।
ਬੰਦ ਕਿਹਨੇ ਕੀਤਾ?
ਉੱਥੋਂ ਦੇ ਏਜੰਟ ਨੇ ਬੰਦ ਕੀਤਾ ਤੇ ਹੁਣ ਆਉਣ ਦੇ ਫੇਰ ਪੈਸੇ ਵਾਪਸ ਮੰਗਣ ਡਿਆ ਵੀ ਇੱਕ 80,000 ਰੁਪਈਆ ਦਿਓ ਤੇ ਫੇਰ ਤੁਹਾਡੀ ਕੁੜੀ ਨੂੰ ਵਾਪਸ ਘੱਲਾਂਗੇ ਤੇ ਨਾਲ ਟਿਕਟ ਦੇ ਪੈਸੇ ਵੀ ਦਿਓ ਤੇ ਫੇਰ ਤੁਹਾਡੀ ਕੁੜੀ ਵਾਪਸ ਆਊਗੀ। ਅਸੀਂ ਕਹਿੰਦੇ ਵੀ ਸਾਡੀ ਸਹੀ ਸਲਾਮਤ ਕੁੜੀ ਘਰ ਪਹੁੰਚ ਜੇ ਤੇ ਸਾਡੀ ਸਰਕਾਰ ਗਾੜੀ ਬੇਨਤੀ ਆ ਤੇ ਭਗਵੰਤ ਮਾਨ ਜੀ ਦੀ ਗਾੜੀ ਬੇਨਤੀ।
ਕਿੰਨੇ ਪੈਸੇ ਤੁਸੀਂ ਦਿੱਤੇ, ਕਿੱਥੋਂ ਅਰੇਂਜ ਕੀਤਾ, ਪ੍ਰਬੰਧ ਕਿੱਥੋਂ ਕੀਤਾ ਸਾਰੇ ਪੈਸਿਆਂ ਦਾ?
ਇਹ ਮੈਂ ਘਰ ਦੀ ਆਪਣੀ ਜਗ੍ਹਾ ਵੇਚੀ ਸੀ ਜੀ, ਜਗ੍ਹਾ ਵੇਚ ਕੇ ਅਰੇਂਜਮੈਂਟ ਕੀਤਾ ਸੀ। ਗੁੱਜੇ ਪੀਰੋਂ ਜਗ੍ਹਾ ਵੇਚ ਕੇ ਮੈਂ ਮੁੜ ਕੇ ਗੁਮਟਾਲੇ ਚਲ ਗਿਆ ਕਿਰਾਏ ਤੇ।
ਕਿੰਨੇ ਪੈਸੇ?
1,80,000 ਰੁਪਏ ਦਾ ਜੀ।
ਲੜਕੀ ਨਾਲ ਗੱਲਬਾਤ ਕੀ ਦੱਸਦੀ ਤੁਹਾਨੂੰ ਹੁਣ ਉਹ?
ਉਹ ਆਂਦੀ ਮੈਂ ਡੈਡੀ ਬੜੀ ਪਰੇਸ਼ਾਨ ਆ, ਮੈਨੂੰ ਆ ਕੇ ਲੈ ਜਾਓ ਕਿਉਂਕਿ ਮੈਂ ਤਾਂ ਇੱਥੇ ਬਹੁਤ ਮੁਸ਼ਕਲ ਕੀਤਾ, ਇਹਨਾਂ ਰੋਟੀ ਪਾਣੀ ਵੀ ਨਹੀਂ ਦਿੰਦੇ ਤੇ ਚੌਲਾਂ ਦੇ ਲੂਣ ਪਾ ਪਾ ਦੇਈ ਜਾਂਦੇ ਮਾੜਾ ਮੋਟਾ ਤੇ ਭੁੱਖਿਆ ਮਰਨ ਡੇ, ਕੋਈ ਸਬਜ਼ੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਧੋਖਾ ਹੋ ਗਿਆ ਮੇਰੇ ਨਾਲ, ਮੈਨੂੰ ਵਾਪਸ ਮੰਗਾ ਲਓ।
ਕਿੰਨੀ ਉਮਰ ਹੈ ਕੁੜੀ ਦੀ, ਵਿਆਹੀ ਹੈ ਕਿ?
ਨਹੀਂ, ਕੁਆਰੀ ਹੈ ਭਾਜੀ। ਹਾਂਜੀ, 20 ਸਾਲ ਕੁੜੀ ਦੀ ਉਮਰ ਆ।
ਏਜੰਟਾਂ ਨਾਲ ਗੱਲ ਕੀਤੀ, ਕੀ ਕਹਿੰਦੇ ਤੁਹਾਨੂੰ ਇਹ?
ਏਜੰਟ ਸਾਨੂੰ ਇਹੋ ਕਹਿੰਦੇ ਵੀ ਪੈਸੇ ਪਾ ਦਿਓ ਤੇ ਕੁੜੀ ਨੂੰ ਵਾਪਸ ਲੈ ਜਾਓ, ਟਿਕਟ ਘੱਲ ਦਿਓ ਇੱਧਰੋਂ ਤੇ ਪੈਸੇ ਕੁੜੀ ਨੂੰ ਵਾਪਸ ਲੈ ਜਾਓ। ਸਾਨੂੰ ਭਾਜੀ ਉਹਨਾਂ ਦੇ ਵਿਸ਼ਵਾਸ ਨਹੀਂ, ਮੰਨ ਲਓ ਅੱਜ ਪੈਸੇ ਵੀ ਪਾ ਦਈਏ, ਟਿਕਟ ਵੀ ਘੱਲ ਦੀ, ਕੁੜੀ ਫੇਰ ਨਾ ਵਾਪਸ ਘੱਲਣ।
ਪਹਿਲੋਂ ਕਿੰਨੇ ਪੈਸੇ ਦਿੱਤੇ ਤੁਸੀਂ?
ਇਹਨੂੰ 1,80,000 ਭਾਜੀ।
ਜਿਹਨੇ ਭੇਜਿਆ ਇੱਥੋਂ ਲੜਕੀ, ਜਿਹਦਾ ਤੁਸੀਂ ਨਾਮ ਲੈ ਰਹੇ ਹੋ, ਉਹਨਾਂ ਦਾ ਕੋਈ ਰਿਸ਼ਤੇਦਾਰ ਰਹਿੰਦਾ ਬਾਹਰ?
ਹਾਂਜੀ, ਉਹਦਾ ਭਰਾ ਰਹਿੰਦਾ, ਰੰਗੀ ਰਹਿੰਦਾ ਭਰਾ ਉਹਦਾ, ਉਹਦੀ ਭਰਜਾਈ ਰਹਿੰਦੀ ਅਲਕਾ, ਉਹਦੀ ਭਰਜਾਈ ਰਹਿੰਦੀ ਹੈ ਨਾਲ। ਤੇ ਉਹ ਅਲਕਾ ਆਂਦੀ ਮੈਂ ਆਪਣੀ ਭਰਜਾਈ ਦੇ ਕੋਲ ਘੱਲਾਂਗੀ ਤੇ ਵਧੀਆ ਕਾਰੋਬਾਰ ਦੇਵਾਂਗੀ, ਮੇਰੀ ਭਰਜਾਈ ਕੰਮ ਦਾ ਪਤਾ ਕਰਦੀ ਹੈ ਤੇ ਵਧੀਆ ਕੰਮ। ਤੇ ਮੁੜ ਕੇ ਕੋਈ ਭਰਜਾਈ ਨੇ ਗਾੜੀ ਭਰਜਾਈ ਨਹੀਂ ਮਿਲੀ, ਕੋਈ ਗੱਲ ਗੱਲ ਨਹੀਂ ਬਾਤ ਨਹੀਂ ਆ। ਤੇ ਇੰਨਾ ਖੜ ਕੇ ਤੇ ਉਹਨੂੰ ਵਿਚਾਰੀ ਨੂੰ ਅੰਦਰ ਬੰਦ ਕਰਤਾ। ਕੋਈ ਹਾਂਜੀ, ਗਈ ਨੂੰ ਮਹੀਨਾ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਗਈ ਨੂੰ ਕੋਈ?
ਬੰਦੀ ਬਣਾ ਕੇ ਰੱਖਿਆ?
ਹਾਂਜੀ, ਬੰਦੀ ਬਣਾ ਕੇ ਰੱਖਿਆ ਜੀ।
ਕੀ ਮੰਗ ਕੀ ਕਰਦੇ ਸਰਕਾਰ?
ਹਾਂਜੀ, ਹੁਣ ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਵੀ ਸਾਡੀ ਜਿਹੜੀ ਧੀ ਆ ਸਹੀ ਸਲਾਮਤ ਘਰ ਪਹੁੰਚ ਜੇ। ਅਸੀਂ ਸਰਕਾਰ ਦਾ ਧੰਨਵਾਦ ਹੈ ਜੀ।
ਤੇ ਤੁਹਾਡੀ ਬੇਟੀ ਕੋਈ ਇਹ ਵੀ ਦੱਸੇ ਕਿ ਜਾਨ ਨੂੰ ਖਤਰਾ ਹੈਗਾ ਕੁਛ ਇਸ ਤਰ੍ਹਾਂ?
ਹਾਂਜੀ ਹਾਂ, ਆਂਦੀ ਵੀ ਮੇਰੇ ਡੈਡੀ ਇੱਥੇ ਜਾਨ ਨੂੰ ਖਤਰਾ, ਇੱਥੇ ਕੁੜੀਆਂ ਜਿਹੜੀਆਂ ਨੇ ਵੇਚ ਦਿੰਦੇ ਆ ਤੇ ਮੈਨੂੰ ਛੇਤੀ ਤੋਂ ਛੇਤੀ ਇੱਥੇ ਕਢਾਇਆ ਜਾਵੇ, ਮੁੜ ਕੇ ਮੈਨੂੰ ਵੇਚਤਾ ਗਾਂਹ ਦਾ ਗਾਂਹ ਤੇ ਮੈਂ ਮੁੜ ਕੇ ਘਰ ਵਾਪਸ ਨਹੀਂ ਆ ਸਕਦੀ। ਸਾਡੀ ਸਰਕਾਰ ਅਗਾੜੀ ਬੇਨਤੀ ਵੀ ਸਾਡੀ ਜਿਹੜੀ ਧੀ ਆ ਸਹੀ ਸਲਾਮਤ ਘਰ ਆ ਜੇ ਜੀ।
ਤੁਸੀਂ ਆਪਣੇ ਪੈਸੇ ਦਾ ਪ੍ਰਬੰਧ ਦੱਸਦੇ ਜਗ੍ਹਾ ਵੇਚੀ ਆ, ਹੁਣ ਕਿੱਥੇ ਰਹਿ ਰਹੇ ਤੁਸੀਂ?
ਅਸੀਂ ਗੁਮਟਾਲੇ ਕਿਰਾਏ ਤੇ ਰਹਿ ਰਹੇ ਜੀ।
ਕਿੰਨਾ ਕਿਰਾਇਆ ਦਿੰਦੇ?
ਕਿਰਾਇਆ ਵੀਰ ਜੀ 3500 ਰੁਪਇਆ ਕਿਰਾਇਆ ਦੇਣ ਡਏ ਆ।
ਤੁਸੀਂ ਕੰਮ ਕੀ ਕਰਦੇ?
ਕੰਮ ਇਦੋਂ ਦਿਹਾੜੀ ਦਾ ਭਾਈ।
ਇਸ ਮੌਕੇ ਜਦੋਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕੁੜੀ ਨੂੰ ਜਲਦ ਤੋਂ ਜਲਦ ਪੰਜਾਬ ਵਾਪਸ ਲਿਆਂਦਾ ਜਾਵੇ ਅਤੇ ਉਹਨਾਂ ਕਿਹਾ ਕਿ ਅਜਿਹੇ ਟਰੈਵਲ ਏਜੰਟਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਵਿੱਚ ਓਮਾਨ ਦੇ ਵਿੱਚ ਉਹ ਲੜਕੀ ਨੂੰ ਲਿਆਉਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਲਦੀ ਲੜਕੀ ਵਾਪਸ ਆ ਜਾਊ।
ਉਧਰ ਸਾਹਮਣੇ, ਹਾਂਜੀ।
ਔਰ ਉਹ ਜਿਹੜਾ ਟਰੈਵਲ ਏਜੰਟ ਹੈ ਉਹਦੇ ਖਿਲਾਫ, ਲੇਡੀ ਹੈ, ਟਰੈਵਲ ਕੋਈ ਹੋਵੇ, ਉਹ ਤਾਂ ਲੇਡੀ ਹੋਵੇ ਬੰਦਾ ਹੋਵੇ, ਜਿਹੜਾ ਠੱਗੀ ਮਾਰਦਾ ਉਹਦੇ ਖਿਲਾਫ ਸਖਤ ਕਾਰਵਾਈ ਕਰੋ।
ਧੋਖਾਧੜੀ ਕਹਿੰਦੇ ਕੀਤੀ ਗਈ ਸਾਡੇ ਨਾਲ।
ਧੋਖਾਧੜੀ ਕੀਤੀ ਗਈ ਵਿਚਾਰਿਆਂ ਨੂੰ, ਉੱਥੇ ਜਾ ਕੇ ਘਰ ਵੇਚ ਕੇ ਉਹਨਾਂ ਨੇ ਵਿਚਾਰਿਆਂ ਨੇ ਕੀਤਾ ਇਹੀ ਮੇਰੇ ਕੋਲ।
ਹਾਂਜੀ, 1,80,000।
ਹਾਂ, 1,80,000 ਰੁਪਇਆ ਦਿੱਤਾ। ਉਹ ਆਪਾਂ ਕੁੜੀ ਵੀ ਵਾਪਸ ਮੰਗਾਂਗੇ ਤੇ ਟਰੈਵਲ ਏਜੰਟ ਦੇ ਖਿਲਾਫ ਕੇਸ ਵੀ ਦਰਜ ਕਰਾਂਗੇ ਤੇ ਉਹਨੂੰ ਜੇਲ੍ਹ ਦਿਖਾਵਾਂਗੇ।
ਠੀਕ।
ਠੀਕ ਹੈ।
ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਅਜਨਾਲਾ ਦੇ ਪਿੰਡ ਗੁੱਜਾ ਪੀਰ ਦੀ ਰਹਿਣ ਵਾਲੀ ਕਿਰਨ ਨੂੰ ਮਹਿਲਾ ਏਜੰਟ ਦੇ ਵੱਲੋਂ ਕੁਝ ਸਮਾਂ ਪਹਿਲਾਂ ਹੀ ਵਿਦੇਸ਼ ਭੇਜਿਆ ਗਿਆ ਸੀ। ਉਸ ਨੂੰ ਮੋਟੀ ਤਨਖਾਹ ਦਾ ਲਾਰਾ ਲਾ ਕੇ ਮਸਕਟ ਭੇਜਿਆ ਗਿਆ, ਪਰ ਉੱਥੇ ਜਾ ਕੇ ਇਸ ਕੁੜੀ ਨੇ ਆਪਣੇ ਮਾਪਿਆਂ ਨੂੰ ਦੱਸਿਆ ਕਿ ਇੱਥੇ ਤਾਂ ਮੇਰੇ ਨਾਲ ਚੰਗਾ ਵਤੀਰਾ ਹੀ ਨਹੀਂ ਕੀਤਾ ਜਾ ਰਿਹਾ, ਮੈਨੂੰ ਕਮਰੇ ਦੇ ਵਿੱਚ ਬੰਦ ਕੀਤਾ ਗਿਆ ਹੈ ਅਤੇ ਮੈਨੂੰ ਖਾਣ ਨੂੰ ਖਾਣਾ ਵੀ ਨਹੀਂ ਦਿੱਤਾ ਜਾ ਰਿਹਾ। ਫਿਲਹਾਲ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਅਜਿਹੀਆਂ ਕੁੜੀਆਂ ਨੇ ਜੋ ਮਸਕਟ ਓਮਾਨ ਦੇ ਵਿੱਚ ਫਸੀਆਂ ਹੋਈਆਂ ਨੇ ਅਤੇ ਇਸ ਦੇ ਨਾਲ ਹੀ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਕੁੜੀਆਂ ਆਪਣੀ ਜਾਨ ਬਚਾ ਕੇ ਵਾਪਸ ਆ ਚੁੱਕੀਆਂ ਨੇ। ਬਹੁਤ ਸਾਰੀਆਂ ਕੁੜੀਆਂ ਤਾਂ ਇਸ ਦਲਦਲ ਦੇ ਵਿੱਚੋਂ ਨਿਕਲ ਆਉਂਦੀਆਂ ਨੇ, ਪਰ ਬਹੁਤ ਸਾਰੀਆਂ ਕੁੜੀਆਂ ਉੱਥੇ ਹੀ ਫਸੀਆਂ ਰਹਿ ਜਾਂਦੀਆਂ ਨੇ ਤੇ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਤਾਂ ਇੱਥੇ ਲੋੜ ਹੈ ਕਿ ਸਖਤ ਤੋਂ ਸਖਤ ਕਾਰਵਾਈ ਅਜਿਹੇ ਠੱਗ ਜਿਹੜੇ ਟਰੈਵਲ ਏਜੰਟ ਨੇ ਉਹਨਾਂ ਦੇ ਖਿਲਾਫ ਹੋਵੇ, ਤਾਂ ਜੋ ਕਿਸੇ ਦੀ ਵੀ ਜ਼ਿੰਦਗੀ ਖਰਾਬ ਨਾ ਕੀਤੀ ਜਾਵੇ ਤੇ ਨਾ ਹੀ ਭਵਿੱਖ ਦੇ ਵਿੱਚ ਇਹਨਾਂ ਦੇ ਵੱਲੋਂ ਕਿਸੇ ਹੋਰ ਕੁੜੀ ਨੂੰ ਜਾਂ ਫਿਰ ਕਿਸੇ ਹੋਰ ਮੁੰਡੇ ਨੂੰ ਲਾਰਾ ਲਾ ਕੇ ਮੋਟੀ ਤਨਖਾਹ ਦਾ ਬਾਹਰ ਭੇਜਿਆ ਜਾਵੇ। News desk report, live Punjabi TV.